ਪਹਿਲਾਂ ਤੁਸੀਂ ਵਾਰਨਿੰਗ 1 ਨੂੰ ਬੜਾ ਪਿਆਰ ਦਿੱਤਾ ਸੀਗਾ ਤੇ ਸਾਨੂੰ ਹੁਣ ਇਹ ਹੈ ਵੀ ਉਹਨੂੰ ਤੁਸੀਂ ਦੁੱਗਣਾ ਪਿਆਰ ਦੇਵੋ ਤੇ ਜਦੋਂ ਵੀ ਅਸੀਂ ਕੋਈ ਪ੍ਰੋਜੈਕਟ ਕਰਦੇ ਆ ਜਾਂ ਜੀਪੀ ਬਾਈ ਜੀ ਪ੍ਰੋਜੈਕਟ ਕਰਦੇ ਆ ਜਾਂ ਅਸੀਂ ਸਾਰੇ ਜਣੇ ਜਦੋਂ ਵੀ ਕੋਈ ਪ੍ਰੋਜੈਕਟ ਕਰਦੇ ਆ ਤਾਂ ਬਾਬੇ ਦੀ ਧਰਤੀ ਤੇ ਜਰੂਰ ਮੱਥਾ ਟੇਕਣ ਆਉਣੇ ਆ ਵੀ ਸਾਡੇ ਤੇ ਮਿਹਰ ਕਰਿਓ ਸਾਡੀ ਪੰਜਾਬੀ ਇੰਡਸਟਰੀ ਤੇ ਮਿਹਰ ਕਰਿਓ ਸੋ ਜਦੋਂ ਵੀ ਅਸੀਂ ਆਏ ਆ ਤੇ ਕਦੇ ਅਸੀਂ ਖਾਲੀ ਨਹੀਂ ਮੁੜੇ ਸਾਰੇ ਪ੍ਰੋਜੈਕਟ ਬੜੇ ਵਧੀਆ ਰਹਿੰਦੇ ਆ ਦੇ ਐਤ ਕੀ ਫੇਰ ਬਾਬਾ ਜੀ ਮੁਰੇ ਅਸੀਂ ਅਰਦਾਸ ਕਰਨ ਆਏ ਆ ਵੀ ਵਰਨਿੰਗ ਤੋਂ ਸਾਡੀ ਆ ਰਹੀ ਆ ਸਾਡੇ ਸਾਰੇ ਯੂਨਿਟ ਤੇ ਸਾਡੇ ਸਾਰੇ ਆਰਟਿਸਟ ਸਾਡੀ ਪੰਜਾਬੀ ਇੰਡਸਟਰੀ ਦੇ ਉੱਤੇ ਨਿਹਰ ਭਰਿਆ ਹੱਥ ਰੱਖਣਾ ਟ੍ਰੇਲਰ ਚ ਪੰਮੇ ਦੇ ਕਿਰਦਾਰ ਨੂੰ ਬਹੁਤ ਵਧੀਆ ਪਸੰਦ ਕੀਤਾ ਜਾ ਰਿਹਾ ਬਸ ਪਹਿਲਾਂ ਵੀ ਪਿਆਰ ਦਿੱਤਾ ਸੀ ਸਾਰਿਆਂ ਨੇ ਪੰਮੇ ਨੂੰ ਤੇ ਹੁਣ ਵੀ ਪਿਆਰ ਦੇ ਰਹੇ ਆ ਹੁਣ ਪਿਆਰ ਜਿਵੇਂ ਵੀ ਸਾਲ 1.5 ਸਾਲ ਹੋ ਗਿਆ ਆਈ ਨੂੰ ਤੇ ਜਿਵੇਂ ਵਿਆਜ ਲੱਗਦਾ ਹੁੰਦਾ ਓਵੇਂ ਕਰਕੇ ਪਿਆਰ ਨੂੰ ਵਿਆਜ ਲਾ ਕੇ ਵੱਧ ਚੁੱਕਿਆ ਪਿਆਰ ਮਜ਼ਾ ਆ ਰਿਹਾ ਤੇ ਪੰਮੈ ਨਾਲ ਫਿਰ ਉਹਦੇ ਚ ਛਿੰਦਾ ਸੀ ਤੇ ਇੱਕ ਦੀ ਛਿੰਦਾ ਕੀਫਾ ਬਣ ਕੇ ਆ ਰਿਹਾ ਸਤਿ ਸ਼੍ਰੀ ਅਕਾਲ ਜੀ ਹਰਮੰਦਰ ਸਾਹਿਬ ਨਮਸਕਾਰ ਵਾਹਿਗੁਰੂ ਹਾਂ ਬਿਲਕੁਲ ਅਜੀ ਵੀ ਜਿੰਨੇ ਮਰਜੀ ਹੋਈਏ ਜਦੋਂ ਪ੍ਰੋਜੈਕਟ ਦਾ ਸ਼ੁਰੂਆਤ ਆ ਰਿਲੀਜ਼ ਤੋਂ ਪਹਿਲਾਂ ਅਸੀਂ ਲਾਜ਼ਮੀ ਪਹੁੰਚਦੇ ਆ ਕਿਉਂਕਿ ਸਾਨੂੰ ਅਸੀਂ ਪੰਜਾਬ ਚ ਰਹਿੰਦੇ ਆ ਤੇ ਪੰਜਾਬ ਦੇ ਵਿੱਚ ਸਾਡੇ ਕੋਲੇ ਐਸੀ ਜਗ੍ਹਾ ਜਿੱਥੇ ਹਮੇਸ਼ਾ ਹੀ ਮਿਹਰ ਹੁੰਦੀ ਆ ਬਾਬੇ ਦੀ ਹਮੇਸ਼ਾ ਜਿਵੇਂ ਇੱਥੇ 24 ਘੰਟੇ ਲੰਗਰ ਚੱਲਦਾ ਰਹਿੰਦਾ ਉਵੇਂ ਪਿਆਰ ਤੇ ਆਸ਼ੀਰਵਾਦ ਵੀ ਆਹੀ ਵਰਸ ਆਉਂਦੇ ਹੋਏ ਇੱਕ ਮਿੰਟ ਰਿਕਸਸ ਗਾਜੀ ਮੈਂ ਜਗੀ ਸਿੰਘ ਤੇ ਫਰਵੀ ਦੋਨੋਂ ਅਸੀਂ ਲੈ ਕੇ ਆ ਰਹੇ ਹਾਂ ਵਰਡਿੰਗ 2 ਸੋ ਬਾਬਾ ਜੀ ਦੀ ਬਲੇਸਿੰਗਸ ਹੈਵ ਟੂ ਇੱਥੇ ਆਉਣਾ ਇਹ ਦੂ ਪਹਿਲਾਂ ਤਾਂ ਕੋਈ ਕੰਮ ਅਸੀਂ ਸ਼ੁਰੂ ਕਰ ਨਹੀਂ ਸਕਦੇ ਜੀ ਸੋ ਸਾਰਿਆਂ ਦੇ ਆਡੀਅנס ਦਾ ਇਥੋਂ ਦੀ ਕਮਿਊਨਿਟੀ ਦੇ ਸਾਰਿਆਂ ਦਾ ਬਸ ਆਸ਼ੀਰਵਾਦ ਚਾਹੀਦਾ ਜੀ ਬਈ ਇਸ ਥੜੀ ਫਿਲਮ ਨੂੰ ਬਸ ਭਾਗ ਲਾ ਵੀ ਰੱਬ ਤੁਹਾਡਾ ਕੀ ਰੋਲ ਹੈ ਜੀ ਹਾਂ ਜੀ ਮੇਰਾ ਤਾਂ ਬਸ ਸਮਝੋ ਵੀ ਚੱਕਮਾਂ ਰੋਲ ਹੀ ਹੈ ਜੀ ਵਰਸਸ ਖੜਤ ਯੂ ਨੋ ਖਤਰਨਾਕ ਰੋਲ ਹੈ ਜਿਹਦਾ ਸਾਰਿਆਂ ਦੇ ਹੈਗੇ ਆ ਖੜਕੇ ਦੜਕੇ ਵਾਲਾ ਜੀ ਬਸ ਜਿੱਦਾਂ ਦਾ ਸਵਾਦ ਲੱਗਦਾ ਉਹ ਬਸ ਉਹਦਾ ਰੋਟੀ ਖਾ ਲੈਣੇ ਆ ਜੀ ਕੀ ਕਹਿਣਾ ਚਾਹੋਗੇ ਆਪਣੇ بس یہی ਦਰਸ਼ਕਾਂ ਨੂੰ ਇਹੀ ਹੈ ਜੀ ਰਿਕਵੈਸਟ ਬਸ ਪੰਜਾਬੀ ਸਿਨੇਮਾ ਨੂੰ سپورਟ ਕਰੋ ਅਸੀਂ ਨਵੀਂ ਚੀਜ਼ਾਂ ਟਰਾਈ ਕਰ ਰਹੇ ਹਾਂ ਨਵੀਂ ਆਡੀਅנס ਨੂੰ ਟਾਰਗੇਟ ਕਰਨਾ ਚਾਹੁੰਦੇ ਹਾਂ ਪਰਿਵਾਰਕ ਫਿਲਮ ਹੈ ਇਹ ਸੋ ਸਾਰੇ ਸ਼ੇਡਸ ਹੈਗੇ ਨੇ ਦੀ ਕਿਤੇ ਕਿਤੇ ਸ਼ੂਟਿੰਗ ਹੋਈ ਪਾਜੀ ਪੰਜਾਬ ਦੇ ਵਿੱਚ ਹੋਈ ਹੈ ਜਿੰਨੀ ਮੈਂ ਕਿਹਤੀ ਹੈ ਤੇ ਨਹੀਂ ਤਾਂ ਪ੍ਰਿੰਸ ਭਾਈ ਰਾਜਸਥਾਨ ਹੋਈ ਹੈ ਜੀ ਤੇ ਬਸ ਲੋਕਲੀ ਹੋਈ ਹੈ ਕਿ ਦਰਬਾਰਪੁਰ ਤਾਂ ਹੋਈ ਨਹੀਂਗੀ ਜੀ ਮੇਰਾ ਨਾਰਗਵੀਰ ਬੋਲੀ ਹੈ ਜੀ ਸੋ ਦਰਬਾਰ ਸਾਹਿਬ ਆਏ ਆ ਅਸ਼ੀਰਵਾਦ ਲੈਣ ਮਹਾਰਾਜ ਕਿਉਂਕਿ 2 ਫਰਵਰੀ ਨੂੰ ਜਿਵੇਂ ਕਿ ਬਾਈਫਰਾਂ ਨੇ ਦੱਸਿਆ ਸਾਰਿਆਂ ਨੇ ਕਿ ਸਾਡੀ ਫਿਲਮ ਆ ਰਹੀ ਹੈ ਜਿਹਦੀ ਬਹੁਤ ਬੇਸਾਰੀ ਤੋਂ ਇੰਤਜ਼ਾਰ ਕਰ ਰਹੀ ਸੀ ਸਾਡੇ ਦਰਸ਼ਕ ਪੰਜਾਬੀ ਤੇ ਉਸੇ ਦੀ ਬਸ ਹੁਣ ਅਰਦਾਸ ਕਰਨ ਆਇਆ ਵੈਗਰੋ ਕੇ ਕੇ ਸਾਡਾ ਜਿਹੜਾ ਜਿਹੜੀ ਅਸੀਂ ਮਿਹਨਤ ਕੀਤੀ ਉਹਨੂੰ ਭਾਗ ਲੱਗੇ ਜਿੰਨੇ ਵੀ ਇਹਦੇ ਵਿੱਚ ਟੈਕਨੀਸ਼ੀਅਨ ਤੋਂ ਲੈ ਕੇ ਪ੍ਰੋਡਿਊਸਰ ਤੱਕ ਸਾਰਿਆਂ ਦਾ 200 250 300 ਬੰਦਾ ਹੁੰਦਾ ਸਾਰਿਆਂ ਦੀ ਮਿਹਨਤ ਹੁੰਦੀ ਹੈ ਸੋ ਮਾਰੇ ਸਾਰਿਆਂ ਦੀ ਮਿਹਨਤ ਨੂੰ ਭਾਗ ਲਾਉਣ ਤੇ ਪੰਜਾਬੀ ਸਿਨੇਮਾ ਹੋਰ ਵਧੇ ਫੁੱਲੇ ਤੇ ਸਾਡੀ ਇਹ ਫਿਲਮ ਜਿੰਨੇ ਵੀ ਜਿਹੇ ਬਾਲੀਵੁੱਡ ਹੈ ਜੇ ਅਸੀਂ ਸਾਊਥ ਦੀ ਗੱਲ ਕਰਦੇ ਆ ਉਧਰ ਸਾਡੇ ਪੰਜਾਬੀ ਸਿਨੇਮੇ ਦੀਆਂ ਗੱਲਾਂ ਫਿਲਮ ਵਿੱਚ ਨੇ ਭਾਈ کردار ਸਾਰੇ ਬਹੁਤ ਹੀ ਵਧੀਆ ਨੇ ਤੇ ਸੈਟ ਤੇ ਕਿਵੇਂ ਦਾ ਮਾਹੌਲ ਬਹੁਤ ਵਧੀਆ ਜੀ ਬਹੁਤ ਵਧੀਆ ਕਿਉਂਕਿ ਸਾਰੇ ਇੱਕ ਦੂਜੇ ਨਾਲ ਪਹਿਲਾਂ ਤੋਂ ਕੰਮ ਕਰਦੇ ਆ ਰਹੇ ਆ ਸਾਰਿਆਂ ਨਾਲ ਬਹੁਤ ਪਿਆਰ ਹੁੰਦਾ ਜਦੋਂ ਵੀ ਗਿੱਪੀ ਬਾਈ ਹੋਰੀ ਫਿਲਮ ਕਰਦੇ ਆ ਤਾਂ ਇੱਕ ਪਰਿਵਾਰ ਵਾਂਗ ਉਹ ਅਸੀਂ ਇੱਕ ਦੂਜੇ ਨਾਲ ਵਿਚਰਦੇ ਆ ਤਾਂ ਬਹੁਤ ਹੀ ਮਤਲਬ ਕਮਾਲ ਦਾ ਮਾਹੌਲ ਹੁੰਦਾ ਤੇ ਰਲ ਮਿਲ ਕੇ ਹਾਸੇ ਖੇਡੇ ਨਾਲ ਫਿਲਮ ਨੇਪਰੇ ਚੜੀ ਤੇ ਸਾਡੀ ਫਿਲਮ ਵਰਨਿੰਗ 2 ਆ ਰਹੀ ਹੈ 2 ਫੈਬ ਨੂੰ ਤੇ ਅਸੀਂ ਇੱਥੇ ਬਾਬਾ ਜੀ ਦੀ ਬਲੇਸਿੰਗਸ ਲੈਣ ਆਏ ਆ ਤੇ ਅੰਮ੍ਰਿਤਸਰ ਐਂਡ ਗੋਲਡਨ ਟੈਂਪਲ ਇਜ਼ ਵਾਈ স্পੈਸ਼ਲ ਫॉर ਮੀ ਬਿਕਾਜ਼ ਮੇਰਾ ਪਹਿਲਾ ਸ਼ੋਅ ਵੀ ਇੱਥੇ ਸ਼ੁਰੂ ਹੋਇਆ ਸੀ ਹਨੀਮੂਨ ਦੇ ਬਾਅਦ ਵੀ ਅਸੀਂ ਇੱਥੇ ਆਈ ਸੀ ਮੱਥਾ ਟੇਕਣ ਤੇ ਵਰਨਿੰਗ 2 ਦੇ ਲਈ ਵੀ ਅਸੀਂ ਮੱਥਾ ਟੇਕਣ ਇੱਥੇ ਆਏ ਆ ਐਂਡ ਵੀ ਹੋਪ ਬਾਬਾ ਜੀ ਵਿਲ ਬਲੇਸ ਅਸ ਕੀ ਖਾਸ ਲੈ ਕੇ ਆਏ ਮੈਂ ਮਿਸ ਨੂੰ ਮੈਂ ਲੈ ਕੇ ਆਈ ਆ ਰੌਣਕ ਦਾ ਰੌਣਕ ਰੌਣਕ ਦਾ ਕਿਰਦਾਰ ਜੋ ਰੌਣਕ ਲੈ ਕੇ आएगी ਫਿਲਮ ਚ ਦਿਸਕਾਂ ਕੀ ਕਹਿੰਦੇ ਆ ਸੈਕੰਡ ਫਰਵਰੀ ਨੂੰ ਜਾ ਕੇ ਜ਼ਰੂਰ ਜ਼ਰੂਰ ਵੇਖੋ ਸਭ ਨੇ ਬਹੁਤ ਮਿਹਨਤ ਕਰੀ ਹੈ ਤੇ ਫਿਲਮ ਵੀ ਬਹੁਤ ਬਹੁਤ ਪੱਤੀ ਹੈ